ਹਾਂ ਜੀ ਤੁਹਾਡਾ ਜੀ ਅੱਜ ਦਾ ਮੁੰਡਾ ਕਟੇਣਾ ਕੀ ਕਹਣਾ ਪਹਿਲਾਂ ਵੀ ਤੁਹਾਡੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਹੀ ਇੱਕ ਇਹੋ ਜਿਹਾ ਮਾਤੇ ਮਾਣ ਜਿਵੇਂ ਰਾਈ ਜਿਹੜੀਆਂ ਡਾਇਰੈਕਸ਼ਨਸ ਹੁੰਦੀਆਂ ਸਾਡੇ ਸੀਨੀਅਰ ਅਫਸਰਾਂ ਦੀਆਂ ਜਾਂ ਜੋ ਸਾਡੀ ਡਿਊਟੀ ਹੁੰਦੀ ਆ ਉਹਦੀ ਜਿਹੜੀ ਪਰਫਾਰਮੈਂਸ ਆ ਉਹ ਪਬਲਿਕ ਤੱਕ ਪਹੁੰਚਾਉਣ ਲਈ ਕਿਉਂਕਿ ਪਬਲਿਕ ਨੂੰ ਜਿਹੜਾ ਪੀਸ ਚਾਹੀਦਾ ਵਾ ਤੇ ਪੀਸ ਵਾਸਤੇ ਸਾਡੀ ਡਿਊਟੀ ਬਹੁਤ ਜ਼ਰੂਰੀ ਆ ਪੁਲਿਸ ਜਿਹੜੀ ਲਾਅ ਐਂਡ ਆਰਡਰ ਵਾਸਤੇ ਬਣੀ ਆ ਤੇ ਲਾਅ ਐਂਡ ਆਰਡਰ ਹੀ ਸਾਡੀ ਮੁੱਖ ਡਿਊਟੀ ਆ ਉਹਨੂੰ ਮੇਨਟੇਨ ਰੱਖਣਾ ਦਾ ਬਹੁਤ ਧੰਨਵਾਦ ਹੈ ਤੁਸੀਂ ਇਹ ਜਿਹੜਾ ਆਪਣੇ ਚੈਨਲ ਦੇ ਰਾਹੀਂ ਸਾਡੀ ਜਿਹੜੀ ਕਾਰਗੁਜ਼ਾਰੀ ਆ ਉਹਨੂੰ ਲੋਕਾਂ ਤੱਕ ਪਹੁੰਚਾਓਗੇ ਤੇ ਬਹੁਤ ਵਧੀਆ ਸਟੈਪ ਹੈ ਇਹ ਜਿਹੜੀ ਡਿਊਟੀ ਆ ਇਹ ਅਸੀਂ ਜੰਡਿਆਲੇ ਫੈਰ ਦੇ ਵਿੱਚ ਸ਼ਾਂਤੀ 24 ਘੰਟੇ ਸਾਂਝ ਤੇ ਜਿਹੜਾ ਕ੍ਰਾਈਮ ਆ ਉਹਦੇ ਤੇ ਕੰਟਰੋਲ ਕਰਨ ਵਾਸਤੇ ਅਸੀਂ ਇੱਕ ਫਲੈਗ ਮਾਰਚ ਕੀਤਾ ਵਾ ਤੇ ਪਲਾਨ ਬਣਾਇਆ ਵਾ ਸਾਰਾ ਇਹਦਾ ਸਿਟੀ ਸੀਲਿੰਗ ਦਾ ਹੁਣ ਅਸੀਂ ਸਾਰਾ ਜਿਹੜਾ ਸਿਟੀ ਆ ਉਹਨੂੰ ਸੀਲ ਕੀਤਾ ਹੋਇਆ ਵਾ ਟੋਟਲ 12 ਨਾਕੇ ਲਗਾਏ ਹੋਏ ਸੀ ਹਾਈਵੇ ਦੇ ਉੱਤੇ ਵੀ ਟੋਕ ਨਾਕੇ ਲਗਾਏ ਹੋਏ ਆ ਸਿਟੀ ਵੀ ਸਾਰਾ ਜਿਹੜਾ ਸੀਲ ਕੀਤਾ ਹੋਇਆ ਵਾ ਲਗਾਤਾਰ ਜਿਹੜੀ ਆ ਉਹ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਹੋ ਰਹੀ ਹੈ ਤੇ ਇਹ ਰਾਤ 10 ਵਜੇ ਤੱਕ ਸਾਡਾ ਆਪਰੇਸ਼ਨ ਚੱਲਣਾ ਵਾ ਇਸ ਆਪਰੇਸ਼ਨ ਦੌਰਾਨ ਜਿਹੜੀ ਕੋਈ ਸ਼ੱਕੀ ਬੰਦੇ ਨੂੰ ਅਸੀਂ ਫੜਾਂਗੇ ਉਹਦੀ ਅਸੀਂ ਵੈਰੀਫਿਕੇਸ਼ਨ ਕਰਾਂਗੇ ਇੰਡਰੋਗੇਸ਼ਨ ਕਰਾਂਗੇ ਉਹਦੇ ਵੀ ਹਿੱਕਰਾਂ ਦੀ ਜਾਂਚ ਕਰਾਂਗੇ ਜੇ ਕੁਝ ਉਹਦੇ 'ਚ ਗਲਤ ਪਾਇਆ ਜਾਏਗਾ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਇਹ ਰੈਗੂਲਰ ਚੱਲੇਗਾ ਆਪਰੇਸ਼ਨ ਇਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵਾਂ ਕਿ ਜੰਡਿਆਲਾ ਜਿਹੜਾ ਵਾ ਇਹ ਥੋੜਾ ਵਿਸਤ੍ਰਿਤ ਸੀਗਾ ਪਹਿਲਾਂ ਹੁਣ ਪਿਛਲੇ ਡੇਢ ਮਹੀਨੇ ਤੋਂ ਬਹੁਤ ਸਹੀ ਚੱਲ ਰਿਹਾ ਵਾ ਥੋੜੇ ਦਿਨ ਪਹਿਲਾਂ ਇੱਕ ਇਨਸੀਡੈਂਟ ਹੋਇਆ ਸੀ ਅਸੀਂ 24 ਘੰਟੇ ਦੇ ਵਿੱਚ ਵਿੱਚ ਉਹ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਿਆ ਐਸ ਵਕਤ ਸਾਡੀ ਹਵਾਲਾ ਅਧ ਦੇ ਵਿੱਚ ਆ ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਆਮ ਨਾਗਰਿਕ ਜਿਹੜੇ ਆ ਇਥੋਂ ਦੇ ਵਸਨੀਕ ਜਿਹੜੇ ਆ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਕਿ ਉਹ ਆਪਣੀਆਂ ਦੁਕਾਨਾਂ ਦੇ ਬਾਹਰ ਜਦੋਂ ਕੋਈ ਸ਼ੱਕੀ ਵਿਅਕਤੀ ਮੂੰਹ ਬੰਨ ਕੇ ਆਉਂਦਾ ਹੈ ਜੋ ਬਟਾਊਟ ਨੰਬਰ ਮੋਟਰਸਾਈਕਲ ਤੇ ਆਉਂਦਾ ਵਾ ਦੋ ਵਾਰੀ ਤਿੰਨ ਵਾਰੀ ਉੱਥੋਂ ਗੁਜ਼ਰਦਾ ਵਾ ਨਿਗਾਰਾ ਰੱਖਣ ਨਿਗਾਰਾ ਆ ਕੇ ਉਸੇ ਵੇਲੇ ਸਾਡਾ ਪੀਸੀਆਰ ਆ ਮੈਂ ਮੇਰਾ ਨੰਬਰ ਆਸਾਂ ਉਹਨਾਂ ਨੂੰ ਤਲਾਹ ਦੇਣ ਤੇ ਜਿਹੜਾ ਅਸੀਂ ਕ੍ਰਾਈਮ ਹੋਣ ਤੋਂ ਪਹਿਲਾਂ ਹੀ ਇਹੋ ਜਿਹੇ ਕੁੱਤੇ ਬੰਦੇ ਨੂੰ ਦਬੋਚ ਲਿਆ ਦਬੋਚ ਲਿਆ ਜਾਵੇ ਤੇ ਦੂਸਰੀ ਜਿਹੜੀ ਗੱਲ ਹੈਗੀ ਆ ਕਿ ਮੇਰੀ ਰਿਕਵੈਸਟ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਹੀਂ ਕਿ ਸਾਰੇ ਦੁਕਾਨਦਾਰ ਜਿਹੜੇ ਆ ਉਹ ਕੈਮਰੇ ਜਰੂਰ ਲਵਾਉਣ ਵਧੀਆ ਕੁਆਲਿਟੀ ਦੇ ਕੈਮਰੇ ਲਵਾਉਣ ਕੈਮਰੇ ਹੀ ਇੱਕ ਤੀਜੀ ਅੱਖ ਜਿਹੜੀ ਆ ਉਹ ਆ ਜਿਹੜੀ ਕ੍ਰਾਈਮ ਕੰਟਰੋਲ ਫੜਨ ਦੇ ਵਿੱਚ ਸਭ ਤੋਂ ਸਾਨੂੰ ਸਹਾਇਤਾ ਸਾਬਤ ਹੁੰਦੀ ਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਹਰਬਾਨੀ ਦੂਸਰਾ ਮੈਸੇਜ ਮੇਰਾ ਇਹ ਆ ਕਿ ਜਿਹੜੀ ਪਿੰਡਾਂ ਦੇ ਵਿੱਚ ਨਸ਼ੇ ਤੇ ਬਹੁਤ ਕੰਟਰੋਲ ਹੋ ਚੁੱਕਾ ਵਾ ਅਸੀਂ ਜਿਹੜੇ ਬੱਚੇ ਨਸ਼ਾ ਕਰਦੇ ਆ ਉਹਨਾਂ ਨੂੰ ਅਸੀਂ ਆ ਰਜਿਸਟਰ ਲਾਇਆ ਹੋਇਆ ਵਾ ਐਸ ਰਜਿਸਟਰ ਦੇ ਰਾਹੀਂ ਅਸੀਂ ਰਜਿਸਟ੍ਰੇਸ਼ਨ ਕਰਕੇ ਉਹਨਾਂ ਨੂੰ ਅਸੀਂ ਦਾਖਲ ਕਰਾ ਰਹੇ ਆ ਤੇ ਤੁਸੀਂ ਦੇਖੋ ਸਾਡਾ ਇੱਕ ਹਫਤੇ ਦੇ ਵਿੱਚ ਵਿੱਚ ਅਸੀਂ ਕਿੰਨੇ ਸੰਤੀ ਬੰਦੇ ਜਿਹੜੇ ਉਹ ਐਡਮਿਟ ਕਰਾਤੇ ਆ ਮੜ ਲਓ ਸੀਰੀਅਲ ਨੰਬਰ 37 ਬੰਦੇ ਜਿਹੜੇ ਅਸੀਂ ਐਡਮਿਟ ਕਰਾਤੇ ਆ ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ ਵਾ ਨਸ਼ਾ ਛੱਡਣ ਵਾਸਤੇ ਹੋਰ ਵੀ ਅਸੀਂ ਰੋਜ਼ ਦੇ ਰੋਜ਼ 5-6 ਬੰਦੇ ਜਿਹੜੇ ਆ ਪ੍ਰੈਸ ਕਰਕੇ ਆਈਡੈਂਟੀਫਾਈ ਕਰਕੇ ਤੇ ਉਹਨਾਂ ਨੂੰ ਐਡਮਿਟ ਕਰਾ ਰਹੇ ਆ ਤੇ ਜਿਹੜੇ ਨਸ਼ਾ ਤਸਕਰ ਆ ਉਹ ਤੁਸੀਂ ਆਪੇ ਹੀ ਦੇਖ ਲਓ ਕਿ 1 ਗੇੜ ਮਹੀਨੇ ਦੇ ਵਿੱਚ ਵਿੱਚ 100 ਤੋਂ ਜ਼ਿਆਦਾ ਨਸ਼ਾ ਤਸਕਰ ਜਿਹੜਾ ਲਿਸਟਡ ਸੀਗਾ ਉਹ ਅਸੀਂ ਫੜ ਕੇ ਜੇਲ੍ਹ ਚ ਭੇਜਿਆ ਵਾ ਇਹ ਮਹਿਮ ਜਿਹੜੀ ਆ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਮੇਰੇ ਥਾਣੇ ਜੰਡਿਆਲੇ ਦਾ ਏਰੀਆ ਕਰਾਈਮ ਫ੍ਰੀ ਨਸ਼ਾ ਮੁਕਤ ਤੇ ਪੀਸ ਨੇ ਹੋ ਜਾਣਾ